ਖੁਸ਼ੀ ਹੋਈ। ਖੁਸ਼ੀ ਕਿਹੜੀ ਗੱਲ ਦੀ? ਉਹਨੂੰ ਇੱਕ ਅਵਾਰਡ ਮਿਲਿਆ ਅੱਜ, ਅਵਾਰਡ ਪੁਰਸਕਾਰ ਮਿਲਿਆ, ਪੁਰਸਕਾਰ ਮਿਲਿਆ ਸਭ ਤੋਂ ਸੋਹਣਾ ਨੇਤਾ ਹੋਣ ਦਾ। ਇਹ ਹੈ ਉਹਨਾਂ ਦੀ ਸਮਝ ਜ਼ਿੰਦਗੀ ਨੂੰ ਲੈ ਕੇ ਕਿ ਉਹ ਅਵਾਰਡ ਲੈਂਦੇ ਨੇ ਸਭ ਤੋਂ ਸੋਹਣਾ ਨੇਤਾ ਹੋਣ ਦਾ। ਕਹਿੰਦਾ ਜੀ ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ 2015 'ਚ ਵੀ ਇਹ ਅਵਾਰਡ ਮਿਲਿਆ ਸੀ, 2025 'ਚ ਵੀ ਇਹ ਅਵਾਰਡ ਮਿਲਿਆ, ਦੇਖੋ ਮੈਂ ਪਿਛਲੇ 10 ਸਾਲਾਂ ਤੋਂ ਕਿੰਨਾ ਸੋਹਣਾ ਨੇਤਾ। ਅਸੀਂ ਕੀ ਛਿੱਕੂ ਲੈਣਾ ਉਹਦੇ ਸੋਹਣੇ ਹੋਣ ਤੋਂ? ਅਸੀਂ ਉਹਨੂੰ ਪੰਜਾਬ ਰਾਜ ਸਭਾ ਦੇ ਵਿੱਚ ਭੇਜਿਆ ਪੰਜਾਬ ਦੀ ਗੱਲ ਕਰਨ ਵਾਸਤੇ। ਅਸੀਂ ਉਹਨੂੰ ਭੇਜਿਆ ਕਿ ਉੱਥੇ ਪੰਜਾਬ ਦੇ ਮੁੱਦੇ ਚੱਕੇ। ਸਾਨੂੰ ਉਹ ਦੱਸ ਰਿਹਾ ਕਿ ਦੇਖੋ ਮੈਂ ਕਿੰਨਾ ਸੋਹਣਾ। ਦਿੱਲੀ ਦੀ ਬੈਠੇ ਜਿਹੜੇ ਕੇਜਰੀਵਾਲ ਤੇ ਉਹਦੀ ਟੀਮ ਹੈ, ਭਗਵੰਤ ਮਾਨ ਤੇ ਉਹਦੀ ਟੀਮ ਹੈ, ਉਹਦੀ ਸੋਚਣ ਸ਼ਕਤੀ ਹੈ ਇਹ। ਕੀ ਅਸੀਂ ਇਹੋ ਜਿਹੇ ਬੰਦਿਆਂ ਤੋਂ ਉਮੀਦ ਲਾ ਸਕਦੇ ਆ ਕਿ ਉਹ ਸਾਡੇ ਹੱਕ ਦੇ ਵਿੱਚ ਪਾਲਿਸੀ ਬਣਾਉਣਗੇ? ਲੈਂਡ ਪੂਲਿੰਗ ਪਾਲਿਸੀ ਦਾ ਅਸਲ ਮਤਲਬ ਆ ਪਿੰਡ ਉਜਾੜੂ ਪਾਲਿਸੀ ਹੈ। ਜੇ ਇੱਥੇ ਇਸ ਪਿੰਡ ਦੀ ਜ਼ਮੀਨ ਅਕਵਾਇਰ ਹੁੰਦੀ ਹੈ, ਮੇਰਾ ਪਿੰਡ ਕੋਟਲੀ ਕਲਾਂ ਹੈ, ਅੱਜ ਕੋਟਲੀ ਕਲਾਂ ਦੇ ਨੌਜਵਾਨ ਇੱਥੇ ਖੜੇ ਨੇ, ਉਹ ਕਿਉਂ ਆਏ ਨੇ ਇੱਥੇ? ਕਿਉਂਕਿ ਸਾਨੂੰ ਪਤਾ ਹੈ ਜੇ ਅੱਜ ਇੱਥੇ ਅਕਵਾਇਰ ਹੋ ਗਈ, ਸਾਡਾ ਪਿੰਡ ਕਿਹੜਾ ਦੂਰ ਹੈ, ਦੋ ਤਿੰਨ ਪਿੰਡ ਛੱਡ ਕੇ ਸਾਡੇ ਪਿੰਡ ਆ ਜਾਣਗੇ, ਫੇਰ ਅਸੀਂ ਕੀ ਕਰ ਲਾਂਗੇ? ਅੱਜ ਅਸੀਂ ਤੁਹਾਡੇ ਨਾਲ ਨਹੀਂ ਖੜੇ, ਕੱਲ੍ਹ ਨੂੰ ਤੁਸੀਂ ਸਾਡੇ ਕੋਲ ਵੀ ਨਹੀਂ ਆਉਣਾ। ਪਰ ਤੁਸੀਂ ਤਾਂ ਸਾਡੇ ਕੋਲ ਆਉਂਗੇ ਵੀ ਕਿਵੇਂ? ਤੁਹਾਡੀ ਜ਼ਮੀਨ ਅਕਵਾਇਰ ਹੋ ਗਈ, ਤੁਸੀਂ ਇੱਥੇ ਰਹਿਣੇ ਹੀ ਨਹੀਂ। ਇਹ ਪਿੰਡ ਉਜਾੜੂ ਪਾਲਿਸੀ ਨੂੰ ਜੇ ਇੱਥੇ ਨਾ ਰੋਕਿਆ ਗਿਆ ਤਾਂ ਇਹ ਗਾਹਾਂ ਵਧੂਗੀ। ਇਹਨੂੰ ਜੇ ਅੱਜ ਇੱਥੇ ਰੋਕ ਲਾਂਗੇ, ਲੁਧਿਆਣੇ ਦੇ ਵਿੱਚ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ, ਲਾਅ ਕਰਦਾ ਉੱਥੇ। ਮੈਂ ਬਹੁਤੇ ਮੇਰੇ ਦੋਸਤ ਲੁਧਿਆਣੇ ਪਿੰਡਾਂ ਦੇ ਨੇ, ਉਹਨਾਂ ਦੇ ਪਿੰਡਾਂ ਦੇ ਵਿੱਚ ਫੇਜ਼ 1, ਫੇਜ਼ 2, ਫੇਜ਼ 3 ਬਣਾ ਬਣਾ ਛੱਡਤੇ। ਉਹਨਾਂ ਦੇ ਪਿੰਡ ਖਾਲੀ ਹੋ ਗਏ, ਨਾ ਉਹਨਾਂ ਦੇ ਪਲਾਟ ਵਿਕੇ, ਨਾ ਉਹਨਾਂ ਦੇ ਜ਼ਮੀਨਾਂ ਕੰਮ ਆਈਆਂ। ਮਾਨਸਾ ਦੇ ਵਿੱਚ ਇਹਨਾਂ ਨੇ ਜਸਟ ਇਹ ਹੈ ਕਿ ਇੱਕ ਵਾਰ ਪਰਤਿਆ ਕੇ ਦੇਖ ਲਓ, ਕੀ ਪਤਾ ਦੇ ਦੇਣ। ਜੇ ਤੁਸੀਂ ਦੇਤੀ, ਕੱਲ੍ਹ ਨੂੰ ਸਾਡੀ ਤੇ ਆਉਣਗੇ। ਸਾਡੀ ਇਹੀ ਬੇਨਤੀ ਹੈ, ਅਸੀਂ ਆਪਦੇ ਪਿੰਡ ਵੱਲੋਂ ਵੀ, ਆਪਦੀ ਸਟੂਡੈਂਟ ਫੋਰਮ ਵੱਲੋਂ ਵੀ ਤੇ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਵੀ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਡਟ ਕੇ ਖੜੇ ਰਹੋ। ਜ਼ਮੀਨ ਇੰਚ ਨਹੀਂ ਹਿਲਦੀ, ਜ਼ਮੀਨ ਇੰਚ ਨਹੀਂ ਹਿਲਦੀ ਜੇ ਅਸੀਂ ਸਾਰੇ ਇਕੱਠੇ ਹੋ ਕੇ ਖੜੇ ਰਹੇ। ਵਾਹਿਗੁਰੂ ਜੀ ਕਾ ਖਾਲਸਾ।